ਕਿ ਲਟਕਦੀ ਤਲਵਾਰ ਦਿਸਦੀ ਹੈ।
ਵਾਹ।
ਕਿਹਾ ਦਰਬਾਰ ਹੈ ਕਿ ਲਟਕਦੀ ਤਲਵਾਰ ਦਿਸਦੀ ਹੈ, ਕਿ ਇਹ ਤਲਵਾਰ ਹੀ ਹਰ ਹੱਕ ਦੀ ਹੱਕਦਾਰ ਦਿਸਦੀ ਹੈ। ਕਿਹਾ ਦਰਬਾਰ ਹੈ ਕਿ ਲਟਕਦੀ ਤਲਵਾਰ ਦਿਸਦੀ ਹੈ, ਤੇ ਇਹ ਤਲਵਾਰ ਹੀ ਹਰ ਹੱਕ ਦੀ ਹੱਕਦਾਰ ਦਿਸਦੀ ਹੈ। ਲਹੂ ਜਾਂਦਾ ਹੈ ਸਾਰਾ ਤਖ਼ਤ ਨੂੰ ਚਿਹਰੇ ਦੀ ਲਾਲੀ ਦਾ। ਲਹੂ ਜਾਂਦਾ ਹੈ ਸਾਰਾ ਤਖ਼ਤ ਨੂੰ ਚਿਹਰੇ ਦੀ ਲਾਲੀ ਦਾ। ਮੇਰੀ ਜਨਤਾ ਵਿਚਾਰੀ ਤਾਂ ਤਦੇ ਬੀਮਾਰ ਦਿਸਦੀ ਹੈ। ਲਹੂ ਜਾਂਦਾ ਹੈ ਸਾਰਾ ਤਖ਼ਤ ਨੂੰ ਚਿਹਰੇ ਦੀ ਲਾਲੀ ਦਾ। ਮੇਰੀ ਜਨਤਾ ਵਿਚਾਰੀ ਤਾਂ ਤਦੇ ਬੀਮਾਰ ਦਿਸਦੀ ਹੈ। ਬੜਾ ਚਾਹੁੰਦੇ ਹਾਂ ਵਿੱਥਾਂ ਮੇਟ ਕੇ ਝਗੜੇ ਮਿਟਾ ਦਈਏ। ਬੜਾ ਚਾਹੁੰਦੇ ਹਾਂ ਵਿੱਥਾਂ ਮੇਟ ਕੇ ਝਗੜੇ ਮਿਟਾ ਦਈਏ। ਸਿਆਸਤ ਦੀ ਤਣੀ ਤਲਵਾਰ ਪਰ ਵਿਚਕਾਰ ਦਿਸਦੀ ਹੈ। ਬੜੇ ਚਾਹੁੰਦੇ ਹਾਂ ਵਿੱਥਾਂ ਮੇਟ ਕੇ ਝਗੜੇ ਮਿਟਾ ਦਈਏ। ਸਿਆਸਤ ਦੀ ਤਣੀ ਤਲਵਾਰ ਪਰ ਵਿਚਕਾਰ ਦਿਸਦੀ ਹੈ। ਤੇ ਸ਼ੇਰ ਦੇਖਣਾ, ਬੜਾ ਹੀ ਸੰਭਲ ਕੇ ਤੁਰੀਏ, ਜਿੱਧਰ ਨੂੰ ਵੀ ਅਸੀਂ ਤੁਰੀਏ।
ਬਾਅਦ ਚ ਲੈ ਲੈਂਦੇ।
ਬੜਾ ਕੁਝ ਸੰਭਲ ਕੇ ਤੁਰੀਏ।
ਠਹਿਰ ਜਾਓ।
ਇੱਕ ਮਿੰਟ। ਬੜਾ ਹੀ ਸੰਭਲ ਕੇ ਤੁਰੀਏ, ਜਿੱਧਰ ਨੂੰ ਵੀ ਅਸੀਂ ਤੁਰੀਏ। ਕਸੂਤੀ ਝਾਕਣੀ ਸਾਡੇ ਤੇ ਕਰਦੀ ਵਾਰ ਦਿਸਦੀ ਹੈ। ਕਸੂਤੀ ਝਾਕਣੀ ਸਾਡੇ ਤੇ ਕਰਦੀ ਵਾਰ ਦਿਸਦੀ ਹੈ। ਸਾਡੀ ਨੇੜਤਾ ਉਸ ਤਾਈਂ ਫੁੱਟੀ ਅੱਖ ਨਹੀਂ ਭਾਉਂਦੀ। ਸਾਡੀ ਨੇੜਤਾ ਉਸ ਤਾਈਂ ਫੁੱਟੀ ਅੱਖ ਨਹੀਂ ਭਾਉਂਦੀ, ਕਿ ਜਿਸ ਦੀ ਨੇੜਤਾ ਹਰ ਦਮ ਤੇਰੇ ਦਰਬਾਰ ਰਹਿੰਦੀ ਹੈ। ਕਿ ਜਿਸ ਦੀ ਨੇੜਤਾ ਹਰ ਦਮ ਤੇਰੇ ਦਰਬਾਰ ਰਹਿੰਦੀ ਹੈ। ਇਹ ਹੱਦਾਂ ਦਿਸਦੀ ਹੈ।
ਦਿਸਦੀ ਹੈ।
ਸਾਡੀ ਨੇੜਤਾ ਉਸ ਤਾਈਂ ਫੁੱਟੀ ਅੱਖ ਨਹੀਂ ਭਾਉਂਦੀ, ਕਿ ਜਿਸ ਦੀ ਨੇੜਤਾ ਹਰ ਦਮ ਤੇਰੇ ਦਰਬਾਰ ਦਿਸਦੀ ਹੈ। ਇਹ ਹੱਦਾਂ ਤੇ ਲਕੀਰਾਂ ਪਾਲਦੀ ਹੈ ਉਹੀਓ ਭੈੜੀ ਅੱਖ। ਇਹ ਹੱਦਾਂ ਤੇ ਲਕੀਰਾਂ ਪਾਲਦੀ ਹੈ ਉਹੀਓ ਭੈੜੀ ਅੱਖ, ਜੋ ਉਰਲੇ ਪਾਰ ਰਹਿੰਦੀ ਹੈ, ਜੋ ਪਰਲੇ ਪਾਰ ਰਹਿੰਦੀ ਹੈ। ਇਹ ਹੱਦਾਂ ਤੇ ਲਕੀਰਾਂ ਪਾਲਦੀ ਹੈ ਉਹੀਓ ਭੈੜੀ ਅੱਖ, ਜੋ ਉਰਲੇ ਪਾਰ ਰਹਿੰਦੀ ਹੈ, ਜੋ ਪਰਲੇ ਪਾਰ ਰਹਿੰਦੀ ਹੈ। ਤੁਸੀਂ ਦੇਖਣਾ, ਇਹ ਕਿਹੀ ਡੈਣ ਹੈ।
ਦੋ ਗਜ਼ਲਾਂ ਸੁਣਾ ਰਹੇ ਹੋ, ਇੱਕ ਸੁਣਾ ਰਹੇ ਹੋ?
ਨਹੀਂ, ਦਿਸਦੀ ਹੈ। ਮੇਰੇ ਐਨਕਾਂ ਲੱਗੀ। ਇਹ ਹੱਦਾਂ ਤੇ ਲਕੀਰਾਂ ਪਾਲਦੀ ਹੈ ਉਹੀਓ ਭੈੜੀ ਅੱਖ, ਜੋ ਉਰਲੇ ਪਾਰ ਦਿਸਦੀ ਹੈ, ਜੋ ਪਰਲੇ ਪਾਰ ਦਿਸਦੀ ਹੈ। ਪਿੱਛੇ ਦੇਖਣਾ, ਇਹ ਕਿਹੀ ਡੈਣ ਹੈ ਜੋ ਲਹੂ ਪੀਂਦੀ ਅੱਗ ਥੁੱਕਦੀ ਹੈ। ਇਹ ਕਿਹੀ ਡੈਣ ਹੈ ਜੋ ਲਹੂ ਪੀਂਦੀ ਅੱਗ ਥੁੱਕਦੀ ਹੈ, ਤੇ ਪਿਆਸ ਖੂਨ ਦੀ ਹੀ ਇਸ ਨੂੰ ਬਾਰੰਬਾਰ ਦਿਸਦੀ ਹੈ। ਤੋ ਆਖਰੀ ਸ਼ੇਰ ਕਰ ਰਿਹਾ, ਜਦੋਂ ਮੈਂ ਬਾਹਰ ਨਿਕਲਾਂ, ਰਾਜ ਗੁੰਡਿਆਂ ਦੇ ਤੋਂ ਡਰਦਾ ਹਾਂ।
ਬਹੁਤ ਅੱਛੇ।
ਜਦੋਂ ਮੈਂ ਬਾਹਰ ਨਿਕਲਾਂ, ਰਾਜ ਗੁੰਡਿਆਂ ਦੇ ਤੋਂ ਡਰਦਾ ਹਾਂ, ਤੇ ਜੇ ਹੱਥ ਖਾਲੀ ਤਾਂ ਡਰਦਾ ਘਰ ਮੇਰੀ ਸਰਕਾਰ ਦਿਸਦੀ ਹੈ।
ਅੱਛਾ।
ਜਦੋਂ ਮੈਂ ਬਾਹਰ ਨਿਕਲਾਂ ਰਾਜ ਗੁੰਡਿਆਂ ਦੇ ਤੋਂ ਡਰਦਾ ਹਾਂ, ਤੇ ਹੱਥ ਖਾਲੀ ਜਾਂ ਮੁੜਦਾ, ਘਰ ਮੇਰੀ ਸਰਕਾਰ ਦਿਸਦੀ ਹੈ। ਕਿਹਾ ਦਰਬਾਰ ਹੈ ਕਿ ਲੜਕਦੀ ਤਲਵਾਰ ਦਿਸਦੀ ਹੈ, ਤੇ ਇਹ ਤਲਵਾਰ ਹੀ ਹਰ ਹੱਕ ਦੀ ਹੱਕਦਾਰ ਹੈ।
ਬਹੁਤ ਅੱਛਾ।